ਲੈ ਕੁੜੇ, ਚਾਹ ਦੀ ਘੁੱਟ ਪੀ ਲੈ। ਤੂੰ ਤਾਂ ਹਾਏ ਹਾਏ, ਬਣਾ ਕੇ ਤਾਂ ਕੀ ਦੇਣੀ ਸੀ ਮੈਨੂੰ, ਬੈਠੀ ਬਿਠਾਈ ਭਾਲਦੀ ਐ।
ਲੈ ਬੇਬੇ। ਫੇਰ ਕੀ ਹੋ ਗਿਆ ਜੇ ਚਾਹ ਦੀ ਘੁੱਟ ਬਣਾ ਕੇ ਲਿਆਤੀ? ਮੈਂ ਵੀ ਤਾਂ ਪਿਆਉਂਦੀ ਰਹਿੰਦੀ ਆ ਤੁਹਾਨੂੰ।
ਇਹ ਪੁੱਤ, ਮੇਰਾ ਵੀ ਸਿਰ ਜਾ ਦੁਖੀ ਜਾਂਦਾ ਸੀ, ਆ ਭਾਂਡੇ ਪਏ ਐ ਨੇ ਮਾਂਜਣ ਵਾਲੇ, ਉਹ ਮਾਂਜਣੇ ਆ ਹਜੇ।
ਲੈ ਬੇਬੇ, ਤੂੰ ਮਾਰ ਦਿੰਦੀ, ਹੁਣ ਚਾਰ ਭਾਂਡੇ ਸੀਗੇ, ਕਿੱਡੀ ਕੁ ਗੱਲ ਆ, ਮੈਂ ਰੋਟੀਆਂ ਨਹੀਂ ਪਕਾ ਕੇ ਹਟੀ।
ਚੱਲ ਮੈਂ ਮਾਂਜ ਦੂੰਗੀ। ਮੈਂ ਤੈਨੂੰ ਐ ਕਹਿੰਦੀ ਸੀ ਵੀ ਹੁਣ ਆਮਨੇ ਦਾ ਵੀ ਕਰਾ ਦੇ।
ਹੂੰ।
ਤੂੰ ਕਹਿੰਦੀ ਸੀ ਮੈਂ ਮੇਰੀ ਭੂਆ ਦੀ ਕੁੜੀ ਦਾ ਕਰਾਉਂਗੀ ਰਿਸ਼ਤਾ, ਭੂਆ ਦੀ ਕੁੜੀ ਦਾ ਕਰਾਉਂ।
ਉਹ ਬੇਬੇ ਕੋਈ ਨਹੀਂ, ਕਰਾ ਦੂੰਗੀ, ਆਪਦੇ ਪੁੱਤ ਨੂੰ ਪੂਰਾ ਚੱਜ ਤਾਂ ਦੇ ਦੇ ਹਲੇ।
ਨਹੀਂ ਚੱਲ ਕੋਈ ਨਾ, ਚੱਜ ਤਾਂ ਜੇ ਆਪਾਂ ਕੋਈ ਗੱਲ ਕਹਿੰਦੇ ਆ, ਕਰਦਾ ਤਾਂ ਹੈਗਾ, ਕੰਮ ਧੰਦਾ ਤਾਂ ਕਰੀ ਜਾਂਦਾ ਹੈ, ਉਹਨੂੰ ਕੀ ਚੱਜ ਨਹੀਂ?
ਲੈ ਕਹਿ ਕੇ ਤਾਂ ਜਿਹੇ ਜਿਹਾ ਕਰਾਇਆ ਤੇ ਜਿਹੇ ਜਿਹਾ ਨਾ ਕਰਾਇਆ ਇੱਕ ਬਰਾਬਰ ਹੈ, ਆਪ ਤੋਂ ਤਾਂ ਉਹਨੂੰ ਕੁਛ ਔੜਦਾ ਨਹੀਂ।
ਨਾ ਗੱਲ ਸੁਣ, ਉਹ ਤੇਰੀ ਤਾਈ ਕਰਾਉਂਦੀ ਸੀ, ਤੂੰ ਉਹਨੂੰ ਵੀ ਕਹਿਤਾ, ਨਹੀਂ ਤਾਈ, ਮੇਰੀ ਭੂਆ ਦੀ ਕੁੜੀ ਬਲਾਈ ਸਿਆਣੀ ਐ, ਮੈਂ ਲਿਆਉਂਗੀ ਰਿਸ਼ਤਾ ਮੇਰੇ ਦਿਓਰ ਵਾਸਤੇ।
ਨਹੀਂ ਮੈਂ ਤਾਂ ਇਸ ਘਰ ਵਾਰੀ ਸੋਚਦੀ ਆ ਬੇਬੇ ਵੀ ਚੱਲ ਜੇ ਮੇਰੀ ਆਪਦੀ ਭੈਣ ਆਊਗੀ, ਅਸੀਂ ਦੋਨੇ ਜਣੀਆਂ ਰਲ ਮਿਲ ਕੇ ਕੱਟ ਲਾਂਗੀਆਂ। ਜੇ ਕੋਈ ਬਗਾਨੀ ਆ ਗਈ, ਕੀ ਪਤਾ ਸਾਰਾ ਕੁਝ ਲੁੱਟ ਕੇ ਲੈ ਜੂਗੀ, ਆ ਨਾਲੇ ਤੇਰੇ ਮੁੰਡੇ ਨੂੰ ਲੈ ਕੇ ਜਾਊ ਕਮਲੇ ਬੋਲੇ ਨੂੰ।
ਨਹੀਂ ਮੈਂ ਵੀ ਤੈਨੂੰ ਤਾਂ ਹੀ ਕਹਿਨੀ ਐ ਵੀ ਤੂੰ ਤੂੰ ਆਪਦੀ ਰਿਸ਼ਤੇਦਾਰੀ ਚੋਂ ਲਿਆ ਕੋਈ।
ਫਿਰ ਕਿਹਾ ਤਾਂ ਹੈਗਾ, ਕੋਈ ਗੱਲ ਨਹੀਂ ਬੇਬੇ, ਐ ਹੁਣ ਕੁੜੀ ਭਲਾ ਕਿਵੇਂ ਆ ਜੂਗੀ? ਪਹਿਲਾਂ ਮਾੜੀ ਮੋਟੀ ਇਹਨੂੰ ਅਕਲ ਦੇ ਦੇ, ਆਪੇ ਕਰਾ ਦੂੰਗੀ ਫਿਰ ਮੈਂ ਰਿਸ਼ਤਾ।
ਨਹੀਂ ਪੁੱਤ, ਮੇਰੀ ਗੱਲ ਸੁਣ, ਦੇਖ ਤੇਰਾ ਬਾਪੂ ਵੀ ਢਿੱਲਾ ਮੱਠਾ ਰਹਿੰਦਾ ਹੈ, ਮੈਂ ਵੀ ਬੰਦੇ ਦਾ ਕੀ ਪਤਾ ਹੁੰਦਾ ਹੈ ਵੀ ਚੱਲ ਮੇਰੇ ਬੈਠੇ ਬੈਠੇ ਅਸੀਂ ਇਹਦਾ ਵਿਆਹ ਕਰ ਦਈਏ, ਅਸੀਂ ਵੀ ਦੇਖ ਲਈਏ, ਨਾਲੇ ਆਪਦਾ ਫਰਜ਼ ਨਿਭਾ ਦਈਏ।
ਉਹ ਕੋਈ ਨਹੀਂ ਬੇਬੇ, ਕਿਧਰੇ ਨੂੰ ਕੁਝ ਹੁੰਦਾ, ਉਹੀ ਕਹੀ ਜਾਂਦੀ ਆ।
ਲੈ ਤੂੰ ਤਾਂ ਨਾ ਮੇਰੀ ਗੱਲ ਕਦੇ ਨਹੀਂ ਮੰਨੀ, ਅਣਗੌਲੀ ਕਰਦਾ ਨਹੀਂ ਮੈਂ ਕੋਈ ਗੱਲ ਤੈਨੂੰ ਕਹਿਣੀ ਆ।
ਓਹੋ, ਅਣਗੌਲੀ ਨਹੀਂ ਕਰਦੀ।
ਹਾਂ।
ਐ ਕਰ ਬੇਬੇ ਚੰਗਾ, ਮੇਰੇ ਸਰਾਣੇ ਨਾ ਬੈਠ, ਭੈਣ ਬਣ ਕੇ ਕੱਪੜੇ ਪਾਇਆ, ਮਸ਼ੀਨ ਲਾ ਲਾ ਅੱਜ ਤੇ ਨਹੀਂ ਹੱਥੀ ਧੋ ਦੇ, ਮੇਰਾ ਤਾਂ ਨਾ ਬਲੇ ਹੀ ਸਿਰ ਦੁਖੀ ਜਾਂਦਾ।
ਲੈ ਦੱਸ, ਮੈਂ ਹੀ ਹੁਣ ਸਾਰਾ ਕੰਮ ਕਰੀ ਜਾਵਾਂ? ਕੁੜੀਆ ਸਾਰਾ ਸੰਭਰ ਕੇ ਆਈ ਆਂ, ਕੂੜਾ ਸਿੱਟ ਕੇ ਆਈ ਆਂ ਮੈਂ।
ਫੇਰ ਕੀ ਹੋਗਾ ਬੇਬੇ, ਅੱਜ ਹੀ ਕਿਹਾਗਾ, ਕਹੇ ਜੀਆਂ ਗੱਲਾਂ ਕਰਦੀ ਆਂ, ਰੋਜ਼ ਮੈਂ ਹੀ ਕਰਦੀ ਆ ਕੰਮ।
ਹਾਂ। ਲੈ ਅੱਜ ਹੀ ਕਰਿਆ, ਤੂੰ ਤਾਂ ਹਰ ਇੱਕ ਗੱਲ ਤੇ ਰੋਜ਼ ਹੀ ਐਂ ਕਹਿ ਦੇਣੀ ਐ, ਬੇਬੇ ਮੈਂ ਆਹ ਕੰਮ ਕਰਤਾ, ਆਹ ਤੂੰ ਕਰ ਲੈ। ਹਾਂ, ਐਂ ਗਣਿਆਉਣੀ ਆ ਮੈਂ ਤਾਂ ਜਿਵੇਂ ਕੋਈ ਤੇ ਸਰੀਕਣੀ ਹੁੰਨੀ ਆ ਤੇਰੀ।
ਉਹ ਸਰੀਕਣੀ ਵਾਲੀ ਕਿਹੜੀ ਗੱਲ ਆ? ਫੇਰ ਕੀ ਹੋ ਗਿਆ, ਪਹਿਲਾਂ ਨਹੀਂ ਕੰਮ ਕਰਦੀ ਸੀ? ਜੇ ਹੁਣ ਕਰ ਲੇਗੀ ਫੇਰ ਕੀ ਲੋੜਾ ਆ ਜਾਊਗਾ?
ਚੱਲ ਚੰਗਾ, ਕਰ ਲੂੰਗੀ ਤੇ ਲੋੜਾ ਆ ਜੂ। ਲੈ ਦੇਖ ਲੈ।
ਇੱਕ ਕੰਮ ਕਰਦੀ ਨੂੰ ਨਾ ਮੌਤ ਪੈ ਜਾਂਦੀ ਐ, ਇੱਥੇ ਮੇਰੇ ਸਰਾਣੇ ਆ ਕੇ ਬਹਿ ਜੂਗੀ।
ਉਹ ਗੱਲ ਸੁਣ ਵੇ, ਕੋਈ ਕੰਮ ਕਾਰ ਕਰ ਲਿਆ ਕਰ ਹੈ। ਸਾਰੀ ਦਿਹਾੜੀ ਵਿਹਲਾ, ਕਦੇ ਇੱਧਰ ਕਦੇ ਕਦੇ ਉੱਧਰ ਕਦੇ ਉੱਧਰ ਹੈ। ਉਹ ਆਪਦੇ ਬਾਈ ਨਾਲ ਹੀ ਵਗ ਜਾ ਕਰ, ਉਹਦੇ ਸ਼ਹਿਰ ਸ਼ੁਰ ਜਾਂਦਾ ਹੁੰਦਾ ਹੈ ਤਾਂ ਉਹਦੇ ਨਾਲ ਵਗ ਜਾ ਕਰ। ਕੁਛ ਬਾਹਰ ਅੰਦਰ ਦੀ ਤੈਨੂੰ ਸੁਰਤ ਆ ਜੂਗੀ, ਤੈਨੂੰ ਪਤਾ ਲੱਗ ਜੂ ਵੀ ਕਿਵੇਂ ਦੁਨੀਆਦਾਰੀ ਬਸਦੀ ਹੈ। ਤੇ ਤੂੰ ਤਾਂ ਬਸ ਐਂ ਰਹਿਣਾ ਗਾ ਚੁੱਪ ਕੀਤਾ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ ਹੈ।
ਬਾਪੂ, ਤੂੰ ਜਿਹੜਾ ਕੰਮ ਮੈਨੂੰ ਕਹਿ ਦੇਣਾ ਮੈਂ ਨਾਲ ਦੀ ਨਾਲ ਕਰਦਾ ਨਾ, ਹੋਰ ਦੱਸ ਕੀ ਕਰਾਂ?
ਉਹ ਕਹੇ ਤੋਂ ਕਰਾਇਆ ਤਾਂ ਕੀ ਕਰਾਇਆ? ਤੈਨੂੰ ਆਪ ਨਹੀਂ ਔੜਦੀ ਵੀ ਆਹ ਕੰਮ ਮੈਂ ਕਰਨਾ, ਆਹ ਕੰਮ ਮੈਂ ਕਰਨਾ ਹੈ? ਤੈਨੂੰ ਆਪ ਨਹੀਂ ਪਤਾ ਲੱਗਦਾ? ਬੈਠਾ ਚੁੱਪ ਕਰਕੇ। ਤੂੰ ਗੱਲ ਸੁਣ ਮੇਰੀ, ਹੁਣ ਗਾਹਾਂ ਨੂੰ ਤੇਰਾ ਵਿਆਹ ਵੀ ਕਰਨਾ ਹੈ ਹੈਂ ਉਹ ਅਸੀਂ ਕਹਿੰਦੇ ਵੀ ਸਾਡੀ ਜਾਨ ਸੌਖੀ ਹੋ ਜੇ, ਵੀ ਤੇਰੇ ਘਰ ਵਾਲੀ ਵੀ ਕੋਈ ਚੰਗੀ ਆ ਜੇ।
ਬਾਪੂ, ਵਿਆਹ ਤੋਂ ਕੀ ਕਰਾਉਣਾਗਾ? ਆ ਬਾਈ ਦਾ ਹੋ ਤਾਂ ਗਿਆ, ਰੋਟੀ ਆਪਾਂ ਨੂੰ ਮਿਲੀ ਜਾਂਦੀ ਹੈ, ਲੀੜਾ ਕੱਪੜਾ ਆਪਾਂ ਨੂੰ ਮਿਲ ਜਾਣਾ ਧੋਤਾ ਹੈ।
ਓਏ ਉਹਦਾ ਵਿਆਹ ਹੋਇਆ ਉਹ ਆਪਦੀ ਜਗ੍ਹਾ ਹੈ, ਤੇਰਾ ਵਿਆਹ ਹੋਇਆ ਤੇ ਤੇਰੀ ਆਪਦੀ ਜਗ੍ਹਾ ਹੈ।
ਉਹ ਕੋਈ ਨਾ ਬਾਪੂ, ਕਰਾ ਲੂੰਗਾ ਮੈਂ। ਹਜੇ ਕੀ ਹੋਇਆ ਵਿਆਹ ਨੂੰ? ਕਿਉਂ ਫਸਾਉਣਾ ਮੈਨੂੰ ਹੁਣੀ? ਲੈ ਲੈਣ ਦੇ ਨਜ਼ਾਰੇ।
ਵੇ ਵਿਆਹ ਨੂੰ ਹੋਇਆ ਕਿਉਂ ਨਹੀਂ? ਮੈਂ ਕਹਿੰਦੀ ਹਾਂ, ਜੇ ਤੇਰਾ ਵਿਆਹ ਹੋ ਜੇ, ਕੋਈ ਚੱਜ ਦੀ ਆ ਜੇ। ਆਹ ਦੇਖ ਲੈ, ਇਹੋ ਜਿਹੀ ਧੋਤੇ ਖੁਰਾਂ ਵਾਲੀ ਆਈ ਐ। ਜਿੱਦਣ ਦੀ ਆਈ ਮੇਰਾ ਚੁੱਲ੍ਹਾ ਨਹੀਂ ਛੁੱਟਦਾ। ਕਹੂਗੀ ਬੇਬੇ ਆਹ ਕੰਮ ਕਰ ਲੈ, ਆਹ ਕੰਮ ਕਰ ਲੈ, ਵੇ ਮੈਨੂੰ ਕੋਈ ਸੁੱਖ ਹੋ ਜਾਊਗਾ।
ਇਹ ਤਾਂ ਗੱਲ ਤੇਰੀ ਠੀਕ ਹੈ, ਸੌਰੀ ਜਿੱਦਾਂ ਦੀ ਆਈ ਹੈ ਡੱਕਾ ਨਹੀਂ ਤੋੜਦੀ, ਆ ਦੂਸਰਾ ਤੋਂ ਕੰਮ ਭਾਲਦੀ ਹੈ।
ਉਹ ਬੇਬੇ, ਫੇਰ ਕੀ ਹੁੰਦਾ? ਪਹਿਲਾਂ ਵੀ ਤਾਂ ਸਾਰਾ ਤੂੰ ਹੀ ਕਰਦੀ ਸੀ, ਜੇ ਹੁਣ ਕਰ ਲੇਗੀ ਫੇਰ ਕੀ ਹੋ ਜਾਊਗਾ?
ਵੇ ਪਹਿਲਾਂ ਕਰਦੀ ਸੀ। ਪੁੱਤ ਕਾਹਦੇ ਵਾਸਤੇ ਵਿਆਹੁੰਦੇ ਹੁੰਦੇ ਆ? ਸੁੱਖ ਵਾਸਤੇ ਵਿਆਹੁੰਦੇ ਆ ਵੀ ਨੂੰਹ ਆਊ, ਕੰਮ ਧੰਦਾ ਕਰੂ, ਮਾੜਾ ਮੋਟਾ ਹੱਥ ਵਟਾਊ। ਵੇ ਇਹ ਤਾਂ ਮਾਂ ਦੀ ਧੀ ਕੁਛ ਨਹੀਂ ਕਰਦੀ, ਸਾਰਾ ਦਿਨ ਮੇਰੇ ਤਾਂ ਚੁੱਲ੍ਹੇ ਮੂਹਰੇ ਸੁਬਾਹ ਸ਼ਾਮ ਆਈ ਫੁੱਕਦੀ ਐ। ਕਦੇ ਰੋਟੀ ਨੂੰ ਹੱਥ ਲਾਇਆ ਇਹਨੇ?
ਉਹ ਜਿਹੇ ਜਿਹਾ ਹੁਣ ਤੂੰ ਇਹਦੇ ਨਾਲ ਲੜੀ ਜਾਂਦੀ ਵਿਚਾਰੀ ਨਾਲ, ਉਹ ਜਿਹਾ ਮੇਰੀ ਬਹੂ ਨਾਲ ਲੜੀ ਜਾਇਆ ਕਰੇਗੀ ਫਿਰ।
ਵੇ ਬਹੂ ਨਾਲ ਲੜੀ ਜਾਊ, ਫਿਕਰ ਤਾਂ ਤੇਰੇ ਵਿਆਹ ਦਾ ਆਈ ਐ ਵੀ ਤੈਨੂੰ ਕਮਲੇ ਨੂੰ ਹੋ ਜੇ ਤਾਂ ਚੰਗਾ।
ਆਹੋ, ਹਜੇ ਵਿਆਹ ਹੋਇਆ ਨਹੀਂਗਾ, ਪਹਿਲੇ ਹੀ ਆਖ ਮੇਰੀ ਬਹੂ ਨਾਲ ਲੜੀ ਜਾਏਗੀ ਹੈ।
ਉਹ ਦੇਖ ਲੈ, ਭੂਆ ਦੀ ਕੁੜੀ ਲਿਆਉ, ਭੂਆ ਦੀ ਕੁੜੀ ਲਿਆਉ, ਨਾ ਹੁਣ ਕਰਾਉਂਦੀ ਐ ਤੇ ਨਾ ਹੋਣ ਦਿੰਦੀ ਐ।
ਹੁਣ ਦਿੰਦੀ ਹੈ। ਉਹ ਜੇ ਤੇਰਾ ਹੋ ਜੇ, ਅਸੀਂ ਤਾਂ ਇਸੇ ਗੱਲੋਂ ਹੀ ਕਲਪਦੇ ਆਂ ਵੀ ਤੇਰਾ ਹੋ ਜੇ ਹੈ ਤੇ ਅਸੀਂ ਸੌਖੇ ਹੋ ਜਾਈਏ ਹੈ।
ਹਾਂ
ਕਰਾ ਲੂੰ ਬਾਪੂ, ਕੋਈ ਨਾ ਮੈਂ।
ਆਪੇ ਕਰਾ ਲੇਗਾ? ਐਂ ਕਿਵੇਂ ਕਰਾ ਲੇਗਾ ਤੂੰ?
ਆਹ।
ਪੁੱਤ, ਮੈਨੂੰ ਤਾਂ ਦਿਨ ਰਾਤ ਫਿਕਰ ਲੱਗੀ ਰਹਿੰਦੀ ਐ ਵੀ ਤੇਰਾ ਵਿਆਹ ਹੋ ਜੇ।
ਓਏ ਇਸੇ ਗੱਲ ਦਾ ਤਾਂ ਮੈਨੂੰ ਸੰਸਾ ਹੈ ਵੀ ਜੇ ਇਹਦਾ ਹੋ ਜੇ ਤਾਂ ਜਾਨ ਸੌਖੀ ਨਿਕਲ ਜੇ।
ਉਹੀ ਤਾਂ ਮੈਂ ਕਹਿਨੀ ਐ, ਇਹਦੀ ਤਾਈ ਕਰਾਉਂਦੀ ਸੀ, ਉਹਨੂੰ ਮਕਰਾਤਾ। ਨਾ ਤਾਈ ਮੇਰੀ ਭੂਆ ਦੀ ਕੁੜੀ ਐ, ਮੈਂ ਤਾਂ ਉਹਦਾ ਕਰਾਉਂ। ਦੂਜੀ ਲਿਆਂਗੇ ਕੀਤਾ ਕਹੇ ਜਾਊ, ਇੱਥੇ ਦਿਨ ਰਾਤ ਲੜੀ ਜਾਊ, ਸਰੀਕੇ ਕਰੂਗੀ, ਚੁੱਲ੍ਹੇ ਅੱਡ ਕਰ ਲੂ। ਨਾ ਭਾਈ, ਅਸੀਂ ਤਾਂ ਇਕੱਠੀਆਂ ਰਹਾਂਗੇ। ਨਾ ਕਰਾਉਂਦੀ ਐ ਨਾ ਹੋਣ ਦਿੰਦੀ ਐ ਇਹ ਤਾਂ ਰਿਸ਼ਤਾ।
ਓਏ ਉਹਨੇ ਨਹੀਂ ਮੰਨਣਾ, ਉਹਨੇ ਨਹੀਂ ਕਰਾਉਣਾ। ਉਹ ਤਾਂ ਐਂ ਕਹਿੰਦੀ ਆ ਵੀ ਐਂ ਰਹਿ ਜੇ ਇਹ। ਲੱਗ ਗਿਆ ਮੈਨੂੰ ਉਹਦੀਆਂ ਗੱਲਾਂ ਦਾ ਪਤਾ।
ਕੀ ਕਰਾਂ, ਇਹਨੇ ਤਾਂ ਦੁਖੀ ਕਰ ਰੱਖੀ ਐ।
ਹਾਂ, ਆਹੋ।
ਪਤਾ ਨਹੀਂ ਇਹ ਕੀ ਚਾਹੁੰਦੀ ਐ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜੇ ਉਹ ਕਾਲੇ ਨੂੰ ਕਿਹਾ, ਉਹ ਵੀ ਕਹਿੰਦਾ ਸੀ ਕੋਈ ਨਾ ਬੇਬੇ, ਮੈਂ ਕਹੂੰਗਾ ਵੀਰਪਾਲ ਨੂੰ, ਕਰੂਗੀ ਗੱਲ ਉੱਥੇ ਜਾ ਕੇ ਆਪਦੇ ਪੇਕਿਆਂ ਨਾਲ।
ਓਏ ਉਹ ਨਹੀਂ ਕਰਦਾ, ਉਹਨਾਂ ਦੀ ਤਾਂ ਗੱਲ ਇੱਕ ਹੈ। ਉਹ ਤਾਂ ਜਿਵੇਂ ਕਹਿ ਦੂਗੀ ਉਵੇਂ ਤੋਂ ਕਹਿ ਦੂਗਾ ਹਾਂ ਹੈ, ਆਪਣੇ ਮ- ਮਗਰ ਥੋੜੀ ਲੱਗੂ, ਆਪਣੇ ਪਿੱਛੇ ਥੋੜੀ ਲੱਗੂਗਾ ਉਹ।
ਚਲੋ ਕਰੂੰਗੀ ਗੱਲ, ਇਹ ਵਿਆਹ ਤਾਂ ਇਹਦਾ ਕਰਾਂਗੀ। ਜੇ ਮੇਰੀ ਗੱਲ ਸੁਣ, ਆਪਣਾ ਕੀ ਪਤਾ ਹੈ।
ਆਹੋ, ਤਾਂ ਹੀ ਤਾਂ ਕਹਿੰਦੇ ਆ, ਤਾਂ ਹੀ ਤਾਂ ਜ਼ੋਰ ਲਾਉਂਦੇ ਆ ਵੀ ਕਿਸੇ ਪਾਸੇ ਦਾ ਬੰਨ ਸੁੱਪ ਬਣ ਜੇ ਕਿਸੇ ਪਾਸੇ ਹੈ।
ਤੈਨੂੰ ਪਤਾ ਢਿੱਲਾ ਮੱਠਾ ਤੂੰ ਰਹਿਣਾ, ਢਿੱਲੀ ਮੱਠੀ ਮੈਂ ਰਹਿਣੀ ਐ।
ਹਾਂ ਹਾਂ,
ਆਪਣੇ ਜਿਉਂਦੇ ਜਿਉਂਦੇ ਇਹਦਾ ਕਰ ਦਈਏ।
ਉਹ ਤਾਂ ਹੀ ਤਾਂ ਭੱਜੇ ਫਿਰਦੇ ਆ ਹੁਣ। ਹੁਣ ਕਿਤੇ ਹੋਵੇ ਵੀ ਸਰੀ, ਇਹ ਇਹਨੂੰ ਸੂਈ ਨਹੀਂ ਹੈ। ਅਖੇ ਮੈਂ ਆਪੇ ਕਰਾ ਲੂੰ। ਉਹਦਾ ਤੂੰ ਕਿਵੇਂ ਕਰਾ ਲੇਗਾ ਆਪੇ ਓਏ?
ਇਹਨੂੰ ਕੀ ਕਹਿਣਾ। ਚੱਲ ਚੰਗਾ, ਮੈਂ ਚਾਹ ਦੀ ਘੁੱਟ ਕਰਕੇ ਲਿਆਉਣੀ ਆ ਤੇਰੇ ਵਾਸਤੇ।
ਹੈ ਆ ਲਿਆ।
ਆ ਦੇਖ, ਤੇਰੀ ਮਾਂ ਤੇਰੇ ਪਿੱਛੇ ਕਲਪਦੀ ਫਿਰਦੀ ਹੈ ਤੇਰੇ ਵਿਆਹ ਪਿੱਛੇ, ਹੈਂ, ਤੇ ਤੇਰੇ ਕੰਨ ਤੇ ਜੂੰ ਵੀ ਨਹੀਂ ਸਰਕਦੀ। ਤੂੰ ਕੋਈ ਕੰਮ ਧੰਦਾ ਕਰ ਪੁੱਤ, ਤੇਰਾ ਵਿਆਹ ਸਾਕ ਹੋ ਜਾਊਗਾ ਜੇ ਕੁਝ ਕਰੇਗਾ, ਤੇ ਜੇ ਤੂੰ ਐਂ ਫਿਰਦਾ ਰਿਹਾ ਤਾਂ ਫਿਰ ਸਾਡੀ ਵੀ ਜਾਨ ਔਖੀ ਹੈ।
ਤੜਕੇ ਦਾ ਸਿਰ ਧੋਇਆ ਮੈਂ ਉਦੋਂ ਦਾ ਕਿਹਾ ਸੀ ਵੀ ਸਿਰ ਬਹਾ ਲਾ, ਆਹ ਦੇਖ ਲੈ ਕਿਵੇਂ ਗੁੰਝਲਾਂ ਪਾ ਰੱਖੀਆਂ।
ਅਰੇ ਮੰਮਾ, ਦੁੱਖ ਲੱਗਦਾ।
ਦੁੱਖ ਤਾਂ ਲੱਗੂਗਾ ਹੁਣ, ਮੈਂ ਤੈਨੂੰ ਉਦੋਂ ਕਿਹਾ ਸੀ ਵੀ ਮਾੜਾ ਜਿਹਾ ਗਿੱਲਾ ਗਿੱਲਾ ਬਹਾ ਲਾ, ਉਹ ਤਾਂ ਸੁਣੀ ਨਹੀਂ ਮੇਰੀ ਗੱਲ। ਆ ਗਏ ਤੁਸੀਂ?
ਹਾਂ, ਆ ਗਿਆ। ਉਹ ਬਾਪੂ ਕਿਵੇਂ ਆਏ ਜੇ ਪਿਆ, ਬਿਮਾਰ ਬਮੂਰ ਤਾਂ ਨਹੀਂ?
ਕੁਝ ਨਹੀਂ ਹੋਇਆ ਇਹਨਾਂ ਨੂੰ, ਕੀ ਹੋਣਾ, ਉਹੀ ਪੈ ਗਿਆ ਉਹ।
ਨਾ ਬੇਬੇ ਦਿੰਦੀ ਆ ਕਿਸੇ ਪਾਸੇ?
ਬੇਬੇ ਤੇਰੀ ਦਾ ਜੀ ਲੱਗਦਾ ਘਰੇ, ਆ ਫਿਰਦੀ ਹੋਊ ਇੱਥੇ ਕਿਤੇ ਕੌਲੇ ਕੱਛਦੀ।
ਉਹ ਕੋਈ ਕੰਮ ਧੰਦਾ ਗਏ ਉਹ ਕੌਲੇ ਤਾਂ ਉਹਨੇ ਕੀ ਕੱਛਣੇ ਆ, ਤੂੰ ਵੀ ਸਾਰਾ ਦਿਨ ਆਈ ਬੋਲਦੀ ਰਹਿੰਦੀ ਉਹਨਾਂ ਨੂੰ।
ਆਹੋ। ਬੋਲਦੀ ਕਿਉਂ ਰਹਿੰਦੀ ਆ, ਤੁਹਾਨੂੰ ਕਿਹੜਾ ਪਤਾ ਨਹੀਂ, ਤੁਹਾਡੀ ਵੀ ਤਾਂ ਮਾਂ ਗੀ। ਕੌਲੇ ਕੱਛਦੀ ਤਾਂ ਰਹਿੰਦੀ ਆ, ਘਰੇ ਤਾਂ ਫਿਰ ਜੀ ਨਹੀਂ ਲੱਗਦਾ, ਕਦੇ ਕਿਸੇ ਕੋਲੇ ਕੋਈ ਚੁਗਲੀ ਕਰ ਲਈ, ਕਦੇ ਕਿਸੇ ਕੋਲੇ ਕਰ ਲਈ।
ਲੈ, ਇਹ ਤਾਂ ਸੋਨੂੰ ਵੀ ਵਹਿਮ ਹੁੰਦਾ ਬੁੜੀਆਂ ਨੂੰ ਵੀ ਜੇ ਉਹ ਬਾਹਰ ਭੱਗ ਗਈ ਤਾਂ ਤੇਰੀਆਂ ਚੁਗਲੀਆਂ ਕਰਨੀ ਜਾਂਦੀ ਆ।
ਚੁਗਲੀਆਂ ਕਰਨੀ ਜਾਂਦੀ ਆ, ਪਤਾ ਹੀ ਆ ਮੈਨੂੰ ਉਹਦਾ ਤਾਂ, ਜਦੋਂ ਮੇਰੇ ਮੂੰਹ ਤੇ ਨਹੀਂ ਹਟਦੀ, ਲੋਕਾਂ ਕੋਲੇ ਕਿਵੇਂ ਹਟਦੀ ਹੋਊਗੀ।
ਉਹ ਚੱਲ ਕੋਈ ਨਹੀਂ, ਐਵੇਂ ਨਾ ਸਾਰਾ ਦਿਨ ਇੱਕ ਹੀ ਗੱਲ ਫੜੀ ਰੱਖਿਆ ਕਰੋ, ਇੱਕ ਦੂਜੀ ਦੀਆਂ ਬਾਇਰ ਨਾ ਬਣੀਆਂ ਖੜੀਆਂ ਤੁਸੀਂ ਤਾਂ।
ਅੱਲੇ ਮੈਂ ਤਾਂ ਕੋਈ ਵੀ ਨੀ ਬੈਰਨ ਬਣੀ, ਮੈਂ ਤਾਂ ਇੰਨਾ ਉਹ ਕਰਦੀ ਆਂਗੀ, ਆਪ ਹੀ ਨਹੀਂ ਮੈਨੂੰ ਦੇਖ ਜਾਂਦੀ ਉਹ।
ਚੱਲ ਕੋਈ ਨਹੀਂ, ਚੱਲ ਆ ਬਾਹ ਕੇ ਸਿਰ ਘੁੱਟ ਚਾਹ ਬਣਾ ਦੀ, ਮੈਂ ਬਦਲ ਲਾਂ ਕੱਪੜੇ ਕੁੱਪੜੇ।
ਚੰਗਾ, ਬਣਾਉਣੀ ਆ।
ਨੀ ਭੈਣੇ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਲੱਭ ਕੇ ਰਿਸ਼ਤੇ ਰੁਸ਼ਤੇ ਕਰਾਉਂਦੇ ਆ, ਤੂੰ ਹੀ ਉਹਨਾਂ ਨੂੰ ਕਹਿ ਦੇ।
ਕਹੂੰਗੀ, ਆਖਿਆ ਸੀ ਚੀ ਆਖਿਆ ਕੋਈ ਪਾਣੀ ਨਹੀਂ ਪੀਂਦਾ, ਕੀ ਕਰਾਂ?
ਆਏ ਐ ਤੈਨੂੰ ਪਤਾ ਇਹ ਕਮਲੇ ਦਾ ਰਿਸ਼ਤਾ ਹੋ ਜੇ, ਉਹ ਸਾਡੇ ਵਾਲੇ ਤਾਂ ਤੈਨੂੰ ਪਤਾ ਹੀ ਹੈ ਵੀਰਪਾਲ ਤਾਂ ਨਾ ਤਾਂ ਕਿਸੇ ਨੂੰ ਕ- ਕਹਿੰਦੀ ਐ, ਜੇ ਕੋਈ ਕਹਿੰਦਾ ਤਾਂ ਕਹਿ ਦਿੰਦੀ ਐ ਨਾ ਮੈਂ ਆਪਦੇ ਪੇਕਿਆਂ ਤੋਂ ਲਿਆਉਂ, ਨਾ ਕਰਾਉਂਦੀ ਐ।
ਅੱਛਾ, ਮੈਂ ਤਾਂ ਚੱਲ ਭਰਜਾਈ ਘਰੇ ਆਈ ਐ ਤੇ ਕਰਾ ਦੂਗੀ ਮੁੰਡੇ ਦੀ।
ਹੈਂ ਨੀ ਭੈਣੇ, ਤੈਨੂੰ ਪਤਾ ਹੀ ਐ ਕਿਹੜੀਆਂ ਭਰਜਾਈਆਂ, ਉਹ ਤਾਂ ਪਤਾ ਨਹੀਂ।
ਹਮ, ਹਾਂ, ਭਰਜਾਈਆਂ ਤਾਂ ਅੱਜ ਕੱਲ੍ਹ ਆਏਂ ਆਂਦੀਆਂ, ਕਿਸੇ ਦੇ ਹੋਵੇ ਨਾ ਅਸੀਂ ਰੋਕ ਲਈਏ ਸਾਰਾ ਕੁਛ।
ਹਾਂ ਹਾਂ, ਉਹ ਟੋਬੇ ਮਿੰਗਣ ਪਾਰਖੀ ਆ ਉਹਨੇ ਤਾਂ।
ਹਾਂ, ਕੋਈ ਨੀ, ਮੈਂ ਮਾਰੂੰਗੀ ਨਿਗਾਹ, ਕਰਾਉਂਗੀ ਵੇਖੇ ਵੀ ਇੱਕ ਦੋ, ਕੋਈ ਗੱਲ ਨੀ, ਕਰਾ ਦੂੰਗੀ, ਫਿਕਰ ਨਾ ਕਰਿਆ ਕਰ ਐਵੇਂ ਤੂੰ।
ਹਾਂ, ਉਹ ਵੱਧ ਰਿਸ਼ਤੇ ਕਰਾਉਂਦੇ ਆ, ਤੂੰ ਉਹਨਾਂ ਨੂੰ ਕਹੀ। ਤੇ ਮੇਰੀ ਗੱਲ ਸੁਣ, ਇਹਨੂੰ ਤਾਂ ਪਤਾ ਨਾ ਲੱਗਣ ਦੇਈ।
ਚੰਗਾ, ਉਹਨਾਂ ਨੂੰ ਕਹਿ ਦੂੰਗੀ। ਚੰਗਾ, ਇਹਦੇ ਕੋਲ ਆਪਾਂ ਗੱਲ ਹੀ ਨਹੀਂ ਕਰਦੇ, ਭੌਂਕਦੇ ਫਿਰਨ ਦੋਨੇ ਜੀ।
ਹਾਂ ਹਾਂ, ਹੋਰ ਇਹ ਤਾਂ ਅੱਗੇ ਬਥੇਰਾ ਕਹਿ ਦਿੰਦੀ, ਲੈ ਦੋਵੇਂ ਭੈਣਾਂ ਪਤਾ ਨਹੀਂ ਕੀ ਘੁਸਰ ਮੁਸਰ ਕਰਦੀਆਂ, ਗੱਲਾਂ ਬਹਿੰਦੀਆਂ, ਐਂ ਕਹਿਣ ਲੱਗ ਜਾਂਦੀ ਐ।
ਹਾਂ, ਕਰਨਾ ਨੀ ਹੁਣ, ਕਰਨਾ ਨੀ ਅਸੀਂ। ਹਾਂ।
ਹਾਂ, ਬਥੇਰਾ ਮੱਚਦੀ ਐ ਤੇਰੇ ਤੇ ਵੀ ਸਾਰਾ ਦਿਨ ਤਾਈ ਤਾਈ, ਜੇ ਆਮਨਾ ਕਹਿ ਦੂੰ ਮੈਂ ਤਾਈ ਕੇ ਜਾਨਾ, ਲੈ ਤਾਈ ਦੱਸ ਕੀ ਲਈ ਬੈਠੀ ਐ ਤੇਰੇ ਵਾਸਤੇ, ਸਾਰਾ ਦਿਨ ਤਾਈ ਤਾਈ ਕਰੀ ਜਾਣਾ, ਉਹਨੂੰ ਵੀ ਐਂ ਭੱਜ ਭੱਜ ਪੈਂਦੀ ਐ।
ਅੱਛਾ। ਅੱਛਾ, ਮੈਨੂੰ ਨੀ ਪਤਾ ਸੀ ਮੇਰੇ ਤੇ ਐ ਮੱਚਦੀ, ਮੈਂ ਦਿੰਦੀ ਪਤਾ ਇਹਨੂੰ।
ਹਾਂ। ਕੀ ਦੇਵੇਂ ਫਿਰ, ਮੈਨੂੰ ਕਹੂਗੀ ਵੀ ਤੂੰ ਚੁਗਲੀਆਂ ਕਰਤੀਆਂ ਮੇਰੀਆਂ, ਫਿਰ ਘਰੇ ਆਡਾ ਰਹੂ, ਫਿਰ ਮੁੰਡੇ ਨੂੰ ਦੱਸੂ ਕਾਲੇ ਨੂੰ ਆਏ ਨੂੰ, ਫਿਰ ਕਲੇਸ਼ ਪਊ।
ਹਾਂ
ਫਿਰ ਮੈਨੂੰ ਉਹ ਕਹਿੰਦਾ ਬੇਬੇ ਤੂੰ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਨਾ ਕਰਿਆ ਕਰ, ਐਵੇਂ ਆਪਦੇ ਘਰ 'ਚ ਇੱਕ ਲੜਾਈ ਹੁੰਦੀ ਐ।
ਹਾਂ, ਲੜਾਈ ਤਾਂ ਹੁੰਦੀ ਹੈ, ਪਤਾ ਹੀ ਸਾਡੇ ਵੀ ਇਹੋ ਹਾਲ ਆ ਭੈਣੇ, ਘਰ ਘਰ ਰੋਟੀ ਵੇਲਾ ਇੱਕੋ ਹੀ ਹੈ।
ਹਾਂ ਹੂੰ ਹੋਰ ਚੱਲ ਕੀ ਐ, ਕੀ ਕਰੀਏ ਫਿਰ ਹੁਣ। ਤੇ ਇਹਦੇ ਹੀ ਮੈਨੂੰ ਤਾਂ ਸਿੱਧਰੇ ਦੀ ਮਾਰ ਖਾਈ ਜਾਂਦੇ, ਸਾਰਾ ਦਿਨ ਟੈਨਸ਼ਨ ਰਹਿੰਦੀ ਐ।
ਉਹ ਟੈਨਸ਼ਨ ਤਾਂ ਰਹਿੰਦੀ ਜਿੰਨਾ ਚਿਰ ਕੋਈ ਤਣ ਪੱਤਣ ਨਹੀਂ ਲੱਗਦਾ।
ਹਾਂ ਹੋਰ ਨਹੀਂ, ਮੈਂ ਤਾਂ ਤੈਨੂੰ ਐਂ ਕਹਿਨੀ ਐ, ਆ ਸਾਡੇ ਵਾਲੀ ਤਾਂ ਨਹੀਂ ਗੱਲ ਸੁਣਦੀ, ਤੇਰੇ ਵਾਲੀ ਨੂੰ ਉਹਨੂੰ ਕਹਿ ਦੇ, ਕੋਈ ਉਹਦੀ ਰਿਸ਼ਤੇਦਾਰੀ 'ਚ ਕੋਈ ਨਿਗਾਹ 'ਚ ਹੋਊਗੀ।
ਨਹੀਂ, ਉਹ ਤਾਂ ਉਹਦੀ ਵੀ ਚੜ੍ਹਦਾ ਪੱਟ ਹੈ। ਨਹੀਂ, ਉਹ ਤਾਂ ਉਹ ਤੋਂ ਵੀ ਚਾਰ ਚੰਦ ਚੜ੍ਹਦੀ ਆ, ਉਹ ਕਿੱਧਰੋਂ ਰਿਸ਼ਤੇ ਕਰਾਉਣ ਵਾਲੀ ਆ ਗਈ।
ਨਹੀਂ ਮੈਂ ਕਿਹਾ ਕੀ ਹੈ, ਚੱਲ ਕੋਈ ਰਿਸ਼ਤੇਦਾਰੀ ਚ ਉਹਦੀ ਮਾਮੀ ਭੂਆ ਦੀ ਕੁੜੀ ਹੁੰਦੀ ਐ।
ਨਾ ਨਾ ਨਾ, ਉਹ ਨਹੀਂ ਕਰਾ ਸਕਦੇ, ਉਹ ਤਾਂ ਘਰੇ ਡੱਕਾ ਤੋੜ ਕੇ ਨਹੀਂ ਬਚਦੀ ਤੇ ਰਿਸ਼ਤੇ ਕਿੱਧਰੋਂ ਕਰਾ ਦੂ ਉਹ?
ਹਾਂ ਚੱਲ ਕੋਈ ਨਾ ਭੈਣੇ, ਫਿਰ ਤੂੰ ਹੀ ਉਹ ਲੱਭ ਕੇ ਉਹਨੂੰ ਕਹਿ ਦੀ।
ਹਾਂ, ਮੈਂ ਹੀ ਮਾਰੂੰਗੀ ਨਿਗਾਹ ਕਿਤੇ।
ਹਾਂ ਤੂੰ ਹੀ ਮਾਰ ਲਈ। ਚੱਲ ਆ ਜਾ ਨੀ, ਆ ਚਾਰ ਕਪਾਥੀਆਂ ਰਹਿ ਗਈਆਂ, ਇਹ ਵੀ ਲਾ ਦਈਏ।
ਚੱਲ।
ਹੋਰ ਬੈਠੀਆਂ ਤਾਂ ਹੀ ਕਹਿ ਦੂਗੀ ਇੰਨਾ ਚਿਰ ਲਾਇਆ ਈ। ਲੈ ਭੈਣ, ਤੜਕੇ ਦੇ ਲੱਗਿਆ ਥੱਕ ਗਈ, ਮਸਾ ਗਹਾਰਾ ਪੂਰਾ ਹੋਇਆ।
ਨਹੀਂ ਹੋਰ ਬੱਦਲ ਰੋਜ਼ ਆ ਜਾਂਦਾ ਚੜ ਕੇ।
ਹੋਰ
ਮੈਂ ਕਿਹਾ ਚੱਲ ਢੱਕੀਆਂ ਜਾਣਗੀਆਂ, ਲਿਪ ਲਾਂਗੇ ਇਹਨੂੰ।
ਆਈ ਤਾਂ ਮੈਂ ਕਹਿਨੀ ਐ, ਚੱਲ ਹੁਣ ਤਾਂ ਚਾਰ ਪਾਥੀਆਂ ਜੁੜ ਜਾਣਗੀਆਂ, ਫਿਰ ਤੈਨੂੰ ਪਤਾ।
ਹੋਰ ਆ ਦੁੱਧ ਬਾਅਦ ਧਰਦੇ ਤਾਂ ਦਾਣਾ ਦਪਾਣਾ ਰਹਿੰਦੇ ਆ।
ਹਾਂ ਬਹੂਆਂ ਦਾ ਤਾਂ ਇਹੋ ਜਿਹਾ ਹੀ ਕੰਮ ਆ, ਇਹ ਕਿਹੜਾ ਗੋਹਾ ਜੋੜਦੀਆਂ?
ਬਹੂਆਂ ਕਿੱਥੇ ਹੱਥ ਲਾਉਂਦੀਆਂ?
ਨਾ ਨਾ, ਇਹ ਤਾਂ ਰੂੜੀ ਤੇ ਸਿੱਟਣ ਦੀ ਹੱਥ ਹੀ ਨਹੀਂ ਲਾਉਂਦੇ, ਰੂੜੀ ਤੇ ਸਿੱਟਣਾ ਤਾਂ ਦੂਰ।
ਹਾਂ, ਹੋਰ ਘਰ ਘਰੇ ਰੋਟੀ ਵੇਲਾ।
ਚੱਲ ਹਾਂ, ਚੱਲ ਕੋਈ ਨਾ, ਚੱਲ ਚੰਗੀ। ਹਾਏ ਰੋਟੀ ਦੀ ਬੁਰਕੀ ਖਾਈਏ, ਥੱਕ ਗਈ ਬਈ ਮੈਂ ਤਾਂ ਹੁਣ। ਚੱਲ ਹੋਰ ਆ ਜਾ, ਆ ਜਾ ਤੇਰਾ।
ਚੱਲ ਭੈਣ,
ਚੱਲ ਚੰਗਾ।
ਚੰਗਾ, ਕੱਲ ਨੂੰ ਤਿਆਰ ਰਹੀਂ, ਸਾਡੇ ਵਾਲੀਆਂ ਵੀ ਪਾਥੀਆਂ ਚ ਇਕੱਠੀਆਂ ਕਰਦੇ ਆ ਕੱਲ ਨੂੰ।
ਨਹੀਂ ਕੋਈ ਨਾ, ਫਿਕਰ ਕਰ, ਤੇਰਾ ਗਹਾਰਾ ਵੀ ਚਿਣਿਆ ਦੂੰਗੀ ਮੈਂ, ਕਿਹੜਾ ਤੈਨੂੰ ਜਵਾਬ ਦਿੰਨੀ ਆ, ਮੈਂ ਕਿਤੇ ਨਹੀਂ ਜਾਂਦੀ।
ਚੰਗਾ, ਆ ਰੋਜ਼ ਹੀ ਬੱਦਲ ਕਰ ਲੈਂਦਾ ਰੱਬ।
ਲੈ ਸੰਦੇਹਾਂ ਦੀ ਸੁੱਤੀ ਪਈ ਐ। ਕੁੜੇ ਵੀਰਪਾਲ, ਕੁੜੇ ਚਾਹ ਦੀ ਘੁੱਟ ਕਰ ਦੇ, ਤੇਰੇ ਬਾਪੂ ਹੋਰਾਂ ਨੂੰ ਫੜਾ ਕੇ ਆਉਣੀ ਆ, ਖੇਤ ਗਏ ਹੋਏ ਨੇ।
ਉਹ ਬੇਬੇ ਫੇਰ ਕੀ ਹੁੰਦਾ, ਤੂੰ ਵੀ ਤਾਂ ਇੱਥੇ ਚਾਰ ਗੱਲਾਂ ਮਾਰ ਕੇ ਆਈ ਐ, ਚਾਹ ਦੀ ਘੁੱਟ ਆਪ ਧਰ ਲਾ, ਨਾਲੇ ਆ ਕੇ ਸਰਾਣੇ ਬੋਲਣ ਲੱਗੀ, ਤੈਨੂੰ ਇਹ ਨਹੀਂ ਪਤਾ ਵੀ ਕੁੜੀ ਸੁੱਤੀ ਪਈ ਐ।
ਨਹੀਂ ਕੋਈ ਨਾ, ਫਿਰ ਕੀ ਹੋ ਗਿਆ ਜੇ ਕੁੜੀ ਸੁੱਤੀ ਪਈ ਐ? ਅੱਛਾ ਚਾਰ ਗੱਲਾਂ ਮਾਰ ਕੇ ਆਈਆਂ, ਗਹਾਰਾ ਦੇ ਕਿੱਡਾ ਚਿਣ ਕੇ ਆਈਆਂ, ਕੀ ਸੌਖਾ ਪਿਆ ਗਰਮੀ 'ਚ ਕੰਮ ਕਰਨਾ?
ਉਹ ਚੱਲ ਚੰਗਾ ਬੇਬੇ, ਬਾਹਲਾ ਬੋਲਣਾ, ਚਾਹ ਦੀ ਘੁੱਟਾ ਲੈ ਜਾ ਕਰਕੇ।
ਉਹ ਤਾਂ ਮੈਨੂੰ ਪਤਾ ਸੀ ਵੀ ਆਪ ਹੀ ਮੈਨੂੰ ਬਾਲਣ ਫੂਕਣ ਕਰਨਾ ਪਊਗਾ, ਜਿੱਥੇ ਕਿੱਥੇ ਕਿ ਤੂੰ ਕਰ ਲੈ ਤੂੰ ਕਰ ਲੈ।
ਦੇਖ ਲੈ ਕਈ ਕੀ ਜਾਂਦਾ, ਕਰਦਾ ਕੀ ਹੈ ਤੂੰ? ਹੈਂ, ਉਹ ਤੂੰ ਕਹੀ ਤਾਂ ਚ- ਚੱਜ ਨਾਲ ਚਲਾ ਲੈ।
ਉਹ ਬਾਪੂ ਚਲਾਈ ਤਾਂ ਜਾਣਾ ਯਾਰ ਮੈਂ, ਦੇਖੀ ਤੂੰ ਵੀ ਹਟਦਾ ਨਹੀਂ ਹੁੰਦਾ ਵਿੱਚ ਬੋਲਣੋਂ।
ਹਾਂ ਹਾਂ ਹਾਂ, ਚਲਾਈ ਜਾਂਦਾ ਗਾ ਵਿੱਚ ਬੋਲਣ ਹੈ। ਆਹ ਦੇਖ ਆਹ ਕਿੰਨਾ ਕਿੰਨਾ ਉਹ ਆ, ਪ- ਇੱਥੋਂ ਚੱਕਦਾ ਪਹਿਲੇ, ਆਹ ਦੇਖ ਲਿਆ ਕਰਨਾ ਉੱਤੋਂ।
ਬਾਪੂ ਤੂੰ ਉੱਥੇ ਬਹਿ ਜਾ ਜਾ ਕੇ, ਮੈਂ ਆਪੇ ਕਰ ਲੂੰਗਾ।
ਪਹਿਲੇ ਉੱਤੋਂ ਉੱਤੋਂ ਕਰ, ਫੇਰ ਥੱਲੇ ਲੈ ਕੇ ਜਾਈ।
ਓਏ ਉੱਤੋਂ ਕਰ ਦੂੰ, ਤੂੰ ਉੱਥੇ ਬਹਿ ਜਾ ਜਾ ਕੇ, ਮੈਂ ਕਰ ਲੂੰ, ਆਪੇ ਕਰ ਲੂੰਗਾ।
ਹੂੰ ਹੂੰ ਔਰ ਜੇ ਤੂੰ ਕਰਨ ਜੋਗਾ ਹੋਵੇਂ ਤਾਂ ਫਿਰ ਸਾਨੂੰ ਕੀ ਮੱਥਾ ਮਾਰਨ ਦੀ ਲੋੜ ਹੈ? ਹੈਂ, ਆ ਸਾਡੇ ਤਾਂ ਗੋਡੇ ਗਿੱਟੇ ਕੰਮ ਨਹੀਂ ਕਰਦੇ, ਤਾਂ ਵੀ ਇੱਥੇ ਆਉਂਦੇ ਅਸੀਂ ਭੌਂਕਦੇ।
ਬਾਪੂ
ਤੇ ਤੈਨੂੰ ਸਮਝਾ ਲਓ ਜਿੰਨਾ ਮਰਜ਼ੀ, ਪਰ ਤੇਰੇ ਪੱਲੇ ਨਹੀਂ ਕੁਝ ਵੀ ਪੈਂਦਾ।
ਬਾਪੂ ਤੂੰ ਮੈਨੂੰ ਖਾਲ ਘੜ ਨੂੰ ਕਿਹਾ, ਦੇਖ ਮੈਂ ਘੜ ਲੂੰਗਾ ਹਨਾ, ਤੂੰ ਮੇਰੇ ਸਰਾਣੇ ਖੜਾ ਨਾ ਬੋਲੀ ਆ ਇੰਨਾ, ਤੂੰ ਮੈਨੂੰ ਬੁੱਧੂ ਨਾ ਸਮਝ।
ਨਹੀਂ ਤੂੰ ਆ ਬੁੱਧੂ ਕਿਤੋਂ
ਜਦੋਂ ਤੂੰ ਮੈਨੂੰ ਇੱਕ ਵਾਰੀ ਕਹੇ ਤਾਂ ਮੈਨੂੰ ਪਤਾ ਲੱਗ ਗਿਆ ਹੋਣਾ।
ਪਤਾ ਲੱਗ ਗਿਆ। ਲੈ ਲੈ, ਫੇਰ ਉਹੀ ਕਰੀ ਜਾ ਕਰੀ ਜਾ ਜਿਵੇਂ ਮਰਜ਼ੀ। ਹਾਂ
ਬਸ ਮੈਂ ਆਪੇ ਕਰ ਦੂੰ, ਬਸ ਮੈਨੂੰ ਟੋਕੀ ਨਾ ਜਾ ਵਿੱਚ ਨਾਲੇ।
ਲੈ, ਟੋਕੀ ਨਾ ਜਾ,
ਬੋਲਣੋਂ ਨਹੀਂ ਹਟਦਾ ਹੁੰਦਾ ਹੈਗਾ ਤੂੰ। ਤੈਨੂੰ ਕਿਹਾ ਮੈਂ ਆਪੇ ਕਰ ਲੂੰਗਾ, ਤੂੰ ਬਹਿ ਜਾ ਉੱਥੇ ਜਾ ਕੇ।
ਇਹ ਆਪੇ ਕਰ। ਆ ਦੇਖ ਸਾਲਾ ਕੰਨ ਤੇ ਮਾਰੂ ਮੈਂ।
ਉਹ ਬਾਪੂ
ਕਹਿੰਦਾ ਕੀ ਹੈ, ਕਰਦਾ ਕੀ ਹੈ ਤੂੰ?
ਹੋਰ ਕਿਵੇਂ ਕਰਾਂ ਫਿਰ, ਤੂੰ ਦੱਸ ਦੇ ਚੰਗਾ।
ਹਾਂ ਹੋਰ ਕਿਵੇਂ? ਉੱਤੋਂ ਪਹਿਲੇ ਉਹ ਕਰ, ਪਹਿਲੇ ਥੱਲੋਂ ਉਹ ਕਰੀ ਜਾਂਦਾ, ਫਿਰ ਉੱਤੋਂ।
ਲੈ
ਐ ਐ ਕਹੇ ਤਾਂ ਮਰ ਲਿਆ ਕਰ।
ਤੂੰ ਵੀ ਕਰਨ ਨਹੀਂ ਦਿੰਦਾ ਹੈਗਾ ਕੁਛ ਮੈਨੂੰ, ਕਰ ਲੈਣ ਤੇ ਮੈਂ ਜਿਵੇਂ ਕਰਦਾਗਾ।
ਹਾਂ ਕਰਨ ਹਾਂ ਹਾਂ ਜਿਵੇਂ ਕਿਉਂ ਤੂੰ
ਜੇ ਤਾਂ ਕਰਦਾ ਫਿਰ ਤੂੰ ਹਟਾ ਦਿੰਦਾ, ਜੇ ਨਹੀਂ ਕਰਦਾ ਫਿਰ ਗਾਲਾਂ ਦੇਣ ਲੱਗ ਜਾਂਦਾ ਵੀ ਤੂੰ ਕੁਛ ਕਰਦਾ ਨਹੀਂ ਹੈਗਾ।
ਓਏ ਖਾਲ ਦੀ ਸ਼ਕਲ ਵਿਗਾੜ ਦੇਂਗਾ ਤੂੰ ਤਾਂ ਤੈਨੂੰ ਕਹਿੰਦੇ।
ਮੈਂ ਕੀ ਬੋਲੀ ਜਾਂਦੇ ਹੋ? ਕੀ ਹੋ ਗਿਆ? ਇਹ ਰੌਲਾ ਪਾ ਰੱਖਿਆ।
ਆਹ ਦੇਖ ਲੈ, ਆਹ ਦੇਖ ਲੈ
ਮੈਂ ਹਟਦਾ ਨਹੀਂ, ਦੇਖੀ ਉੱਤੇ ਖੜਾ ਬੋਲੀ ਜਾਂਦਾ ਵੀ ਮੈਂ ਕੰਮ ਕਰੀ ਜਾਂਦਾਗਾ।
ਕੀ ਕਰਦਾ। ਹਾਂ ਹਾਂ ਲੜਨ ਲੱਗ ਜਾਣਾ।
ਜੇ ਤਾਂ ਨਹੀਂ ਕਰਦਾ ਫਿਰ ਤੁਸੀਂ ਲੜਨ ਲੱਗ ਜਾਂਦੇ ਹੋ, ਹੁਣ ਜੇ ਕਰਦਾ ਤੁਸੀਂ ਕਰਨ ਨਹੀਂ ਦਿੰਦੇ ਹੈਗੇ।
ਚੱਲ ਕੋਈ ਨਾ, ਜੇ ਕੰਮ ਕਰਦਾ ਕਰ ਲੈਣ ਦੇ, ਤੂੰ ਬੋਲ ਹੀ ਨਾ।
ਲੈ ਬੋਲ ਹੀ ਨਾ, ਇਹਦਾ ਸ਼ਕਲ ਸ਼ਕਲ ਦੇਖ ਵਿਗਾੜਤੀ ਖਾਲ ਦੀ, ਬੋਲ ਹੀ ਨਾ।
ਕੋਈ ਨਾ ਪੁੱਤ, ਉਹ ਕੱਖ ਨਾ ਤਹਾਂ ਕਰਦੇ, ਚੱਕ ਕੇ ਖਾਲ ਚੋਂ ਖਾਲ ਦੇ ਵਿੱਚ ਨਹੀਂ ਸਿੱਟੀ ਦੇ ਹੁੰਦੇ।
ਹੋਰ ਵਿੱਚੇ ਸਿੱਟੀ ਜਾਂਦਾ, ਪਤਾ ਨਹੀਂ ਕਦੋਂ ਅਕਲ ਆਊਗੀ, ਪਤਾ ਨਹੀਂ ਕਦੋਂ ਨਹੀਂ ਆਊਗੀ।
ਚੱਲ ਕੋਈ ਨਾ, ਉਹ ਵੱਡੇ ਤੋਂ ਸਿੱਖ ਲਿਆ ਕਰ ਮਾੜੀ ਮੋਟੀ ਅਕਲ।
ਆਹੋ
ਉਹ ਦੇਖ ਕਿੰਨਾ ਸੋਹਣਾ ਕੰਮ ਕਰਦਾ ਸਾਰਾ।
ਹਾਂ
ਚੱਲ ਆ ਜਾਓ, ਚਾਹ ਦੀ ਘੁੱਟ ਪੀ ਲੋ।
ਚੱਲ ਆ ਜਾ,
ਚੱਲ ਬੇਬੇ, ਬਾਪੂ ਮੈਨੂੰ ਬੁੱਧੂ ਸਮਝ ਰਿਹਾ ਜਮਾ।
ਕਰ ਲੈ ਕਮਾਂਦਰੇ। ਆ ਬੁੱਧੂ ਕੇ ਆ ਫਿਰ ਹੁਣ ਕੀ ਕਰੀ ਜਾਣਾਗਾ ਤੂੰ ਤਾਂ ਕਰਕੇ ਤੈਨੂੰ ਕਹਿੰਦੇ।
ਵੇ ਕੋਈ ਨਾ ਪੁੱਤ, ਤੇਰਾ ਪਿਓ ਵੀ ਐਂ ਕਹਿੰਦਾ ਜੇ ਤੂੰ ਚੱਜ ਦੇ ਕੰਮ ਕਰੇ ਤੇਰਾ ਕੋਈ ਬੰਨ ਸੁਭ ਹੋ ਜਾਊਗਾ।
ਹਾਂ ਹੋਰ ਤੇ ਫੇਰ ਉਹੀ ਗੱਲ, ਅਖੇ ਮੈਂ ਕਰਾ ਲੂੰਗਾ।
ਕਰਾ ਲੂੰਗਾ ਵਿਆਹ ਕੋਈ, ਮੈਨੂੰ ਏਡੀ ਵਿਆਹ ਦੀ ਉਹ ਨਹੀਂ ਹੈਗੀ ਨਾਲੇ।
ਉਹ ਤੂੰ ਕੱਲਾ ਕਿਵੇਂ ਕਰਾ ਲੇਗਾ?
ਵੀ ਯਾਰ ਤੁਸੀਂ ਤਾਂ ਵੱਡਾ ਵੱਡਾ ਕਰੀ ਜਾਂਦੇ ਹੋ ਯਾਰ।
ਵੇ ਮੇਰੀ ਗੱਲ ਸੁਣ, ਪੜ੍ਹੇ ਲਿਖੇ ਐਡੇ ਸੋਹਣੇ ਸੁਣਕੇ ਫਿਰਦੇ ਐ, ਹੈਂ, ਉਹਨਾਂ ਦੇ ਵਿਆਹ ਨਹੀਂ ਛੇਤੀ ਛੇਤੀ ਹੁੰਦੇ, ਤੇਰਾ ਕਿੱਥੋਂ ਹੋ ਜਾਊਗਾ?
ਲੈ ਹਾਂ ਆਹੋ
ਉਹ
ਕਰਾ ਲੂ ਕਰਾ ਲੂ ਲੱਗਿਆ ਪਿਆ।
ਆਹੋ ਲੈ ਇਹਦਾ ਆਪੇ
ਹੋ ਜੂ ਬੇਬੇ ਕੋਈ ਨਾ, ਮੈਂ ਆਪੇ ਕਰਾ ਲੂੰਗਾ ਬਸ, ਤੂੰ ਇੰਨੀ ਟੈਨਸ਼ਨ ਨਾ ਲੈ ਮੇਰੇ ਵਿਆਹ ਦੀ।
ਸੁਣ ਲੈ, ਹਾਂ
ਕਰਾ ਲੂਗਾ, ਕਿਹਦੇ ਨਾਲ ਕਰਾਊਗਾ? ਕਹੀ ਨਾਲ ਕਰਾ ਲੈ। ਚਲ ਆ ਚੱਲੀਏ।
ਦੱਸ, ਗੱਲ ਮੰਨ ਲਿਆ ਕਰ ਤੇਰੇ ਪਿਓ ਦੀ, ਜਿਵੇਂ ਉਹ ਕਹਿੰਦਾ ਉਵੇਂ ਕਹਿਣਾ ਮੰਨ ਲਿਆ ਕਰ।
ਹਾਂ
ਬਾਹਲਾ ਬੋਲਦਾ ਇਹ।
ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਬਾਹਲਾ ਬੋਲਦਾ? ਲੈ ਦੱਸ ਕੀ ਕਰਾਂ, ਇਹਦੀ ਫਿਕਰ ਖਾਈ ਜਾਂਦਾ ਮੈਨੂੰ ਤਾਂ।
ਓਹੋ
ਲੈ ਚਾਹ ਦੀ ਘੁੱਟ ਪਾ ਕੇ ਪੀ ਲੋ।
ਹਾਂ
ਓਹੋ ਥੱਕ ਗਈ।
ਆ ਬਾਪੂ ਨੂੰ ਫੜਾ ਦੇ ਬੇਬੇ ਪਹਿਲਾਂ, ਇਹਦਾ ਮੂੰਹ ਸੁੱਕ ਗਿਆ ਉਹ ਲੜਦੇ ਦਾ।
ਲੈ
ਮੈਂ ਲੜਦੇ ਦਾ ਕੀ ਕਰਾਂ, ਤੁਸੀਂ ਤਾਂ ਕਿਸੇ ਕੰਮ ਦੇ ਨਹੀਂ।
ਇਹਨੂੰ ਵੀ ਗੱਲਾਂ ਆਉਣ ਲੱਗ ਗਈਆਂ।
ਗੱਲਾਂ ਤਾਂ ਆਉਣ ਲੱਗ ਗਈਆਂ।
ਹਾਂ
ਉਹ ਦੇਖ ਲੈ ਘਰੇ ਐਡਾ ਵੱਡਾ ਦਿਮਾਗ ਹਾਰਾ ਚਿਣ ਕੇ ਆਈ ਹੈਂ, ਤੜਕੇ ਦੀ ਜਿਉਂ ਗਈ ਉੱਥੇ ਗਰਮੀ 'ਚ ਮਰ ਗਈ ਮੈਂ ਤਾਂ। ਜੇ ਘਰੇ ਆ ਕੇ ਉਹਨੂੰ ਕਿਹਾ ਵੀ ਚਾਹ ਦੀ ਘੁੱਟ ਕਰ ਲੈ, ਮੌਨ ਨਾਲ ਸੁੱਤੀ ਪਈ। ਲੈ ਕਹਿੰਦੀ ਮੈਂ ਤਾਂ ਪਈ ਐ, ਤੂੰ ਕਰ ਲੈ। ਹੈਂ, ਉਹ ਆਪਦੇ ਬਾਲਣ ਫੂਕਣ ਆਪ ਕਰਕੇ ਲਿਆਈਆਂ। ਤੁਹਾਡਾ ਤਾਂ ਇੰਨਾ ਸੁੱਖ ਵੀ ਨਹੀਂ ਵੀ ਚਾਹ ਗੁੜ ਨਾਲ ਲੈ ਆਇਆ ਕਰੋ, ਇੱਥੇ ਚਾਹ ਬਣਾ ਲਿਆ ਕਰੋ।
ਓਏ ਮੇਰੇ ਤਾਂ ਗੋਡਿਆਂ ਤੋਂ ਬੈਠਿਆ ਨਹੀਂ ਜਾਂਦਾ, ਚਾਹ ਤਾਂ ਬਥੇਰਾ ਬਣਾਉਣਾ ਤੇ ਆਹ ਜਿਹੜਾ ਹੈ ਇਹ ਮੋਟੇ ਦਿਮਾਗ ਵਾਲਾ ਊਂ ਅੱਗ ਲਾ ਦੂ ਕਿਸੇ ਕਾਸੇ ਨੂੰ।
ਆਹ ਦੇਖ ਬੇਬੇ, ਬੇਬੇ ਦੇਖੀ ਹੁਣ ਵੀ ਮੋਟੇ ਦਿਮਾਗ ਵਾਲਾ ਕਹਿੰਦਾ, ਦੇਖ ਲੈ।
ਹਾਂ ਹਾਂ ਤੇ ਹੋਰ ਤੈਨੂੰ ਕੀ ਕਹੀਏ?
ਹੂੰ।
ਚੱਲ ਕੋਈ ਨਾ, ਮੋਟਾ ਇੰਨਾ ਮੋਟੇ ਦਿਮਾਗ ਦਾ ਤਾਂ ਨਹੀਂ ਇਹ, ਮੋਟਾ ਮੋਟਾ ਕਰੀ ਨਾ, ਚਾਹ ਦੀ ਘੁੱਟ ਤਾਂ ਬਣਾ ਹੀ ਲਊਗਾ, ਕੋਲੇ ਬਹਿ ਕੇ ਤੂੰ ਦੱਸ ਦੇ।
ਆ ਲੈ ਚੰਗਾ ਹੁਣ ਪਾ ਕੇ ਵੀ ਫੜਾ ਦੇ।
ਹੁਣ ਤੁਰ ਕੇ ਤੈਨੂੰ ਪਤਾ ਕੋਈ ਸਾਧਨ ਨਹੀਂ ਸੂਧਨ ਨਹੀਂ ਸੀ ਐਡੀ ਦੂਰ ਖ- ਤੁਰ ਕੇ ਆਈਆਂ।
ਹਾਂ ਓਹੋ
ਘਰੇ ਉਹ ਡੱਕਾ ਨਹੀਂ ਤੋੜਦੀ, ਡੱਕਾ ਨਹੀਂ ਤੋੜਦੀ। ਬਸ ਜੇ ਬਾਹਰੋਂ ਆਉਣੇ ਤਾਂ ਵੀ ਕਹੂ ਤੂੰ ਆਪ ਕਰ ਲੈ, ਮੈਥੋਂ ਨਹੀਂ ਹੁੰਦਾ, ਮੈਂ ਆਹ ਕਰਕੇ ਪਈ ਆਂ। ਇੱਕ ਕੰਮ ਕਰਕੇ ਕਹਿ ਦੂੰ ਮੈਂ ਉਸੇ ਨੂੰ ਬਣਾਈ ਜਾਊਗੀ ਸਾਰਾ ਦਿਨ, ਚੁੱਲ੍ਹੇ ਦਾ ਮੈਂ ਕਰਾਂ ਨਾ ਕਰਾਂ।
ਉਹ ਜਦੋਂ ਉਹ ਸਿਰਜਾ ਬੰਨ ਲੈਂਦੀ ਹੈ ਨਾ, ਉਦੋਂ ਮੈਨੂੰ ਬੜਾ ਗੁੱਸਾ ਚੜਦਾ ਹੈ।
ਫਿਰ ਹੁਣ ਕਰੀਏ ਕੀ?
ਸਿਰਜਾ ਬੰਨ ਕੇ ਨੱਕ ਜਾ ਮਰੋੜ ਕੇ, ਮੇਰੇ ਤੋਂ ਨਹੀਂ ਹੁੰਦਾ, ਆਪੇ ਕਰ ਲੋ। ਲੈ
ਫਿਰ ਹੁਣ ਉਹੀ ਤਾਂ ਕਹਿੰਦੇ ਕਰੀਏ ਕੀ, ਨਾ ਹੁਣ ਬੋਲਣ ਜੋਗੇ ਆ। ਜੇ ਹੁਣ ਰੋਜ਼ ਬੋਲਦੇ ਆ, ਅਗਲਾ ਕਹਿੰਦਾ ਇਹਨਾਂ ਦੇ ਘਰੇ ਹੀ ਕਲੇਸ਼ ਹੁੰਦਾ।
ਆਹੋ।
ਲੜਾਈ ਨੂੰ ਹੁਸ਼ਿਆਰ ਹੈ।
ਆ ਗਮਾਂਢ ਗਮਾਂਢੀ ਵੀ ਅੱਕ ਜਾਂਦੇ ਨੇ ਕਿ ਅਗਲੇ ਸੁਣ ਸੁਣ ਕੇ ਅਗਲੇ ਕਹਿੰਦੇ ਰੋਜ਼ ਦਾ ਹੀ ਪੰਗਾ ਇਹਨਾਂ ਦਾ, ਰੋਜ਼ ਹੀ ਬੋਲੀ ਜਾਣਗੇ ਹੈਂ। ਹਾਂ
ਹੁਣ ਉਹਨੂੰ ਕਿੱਥੇ ਤਾਂ ਆਪ ਹੀ ਦੇਖਣਾ ਸੀ ਵੀ ਚੱਲ ਬੇਬੇ ਉਧਰ ਗਈ ਐ ਤੇ ਮੈਂ ਚਾਹ ਦੀ ਘੁੱਟ ਬਣਾ ਕੇ ਰੱਖਦਾ ਤੇ ਆ ਕੇ ਫੜਾਇਆ ਆਊਗੀ।
ਹਾਂ, ਫੜਾ ਆਊਗੀ।
ਕਿੱਥੇ ਕਹਿੰਦੀ ਮੈਥੋਂ ਨਹੀਂ ਹੁੰਦਾ।
ਕਾਹਨੂੰ ਉਹਦਾ।
ਚੱਲ ਪੀ ਲੈ ਵੇ ਚਾਹ ਦੀ ਘੁੱਟ।
ਹਾਂ
ਬੇਬੇ ਸਾਰਾ ਦਿਨ ਤਾਂ ਤੂੰ ਬੋਲੀ ਇੰਨੇ, ਤੂੰ ਕਹਿੰਦੀ ਮੈਥੋਂ ਬੋਲਿਆ ਨਹੀਂ ਜਾਂਦਾ।
ਲੈ।
ਵੇ ਬੋਲਿਆ ਨਹੀਂ ਜਾਂਦਾ, ਹੋਰ ਕੀ ਕਰਾਂ ਮੈਂ? ਬੋਲਣਾ ਹੀ ਆ ਜਦੋਂ ਬੁਲਾਉਂਦੇ ਹੋ ਤੁਸੀਂ ਸਾਰੇ ਜਣੇ, ਤੁਸੀਂ ਤਾਂ ਇੱਕੋ ਜਿਹੇ ਇਕੱਠੇ ਹੋ ਗਏ।
ਹਾਂ
ਬਾਪੂ ਬੁਲਾਉਂਦਾ ਬਾਪੂ।
ਹੂੰ, ਬਾਪੂ ਬੁਲਾਉਂਦਾ ਹੈ।
ਆ ਮੈਂ ਬੁਲਾਉਣਾ, ਸਾਰੀ ਸਾਰੀ ਗੱਲ ਮੇਰੇ ਤੇ ਲਿਆ ਕੇ ਸਿੱਟ ਦਿਆ ਕਰ, ਆਖੇ ਬਾਪੂ ਬੁਲਾਉਂਦਾ ਬਾਪੂ।
ਦੇਖ ਲੈ।
ਹੈਂ, ਮੈਂ ਕੀ ਕਹਿਣਾ ਗਾ? ਮੈਂ ਤਾਂ ਕੰਮ ਦਾ ਹੀ ਕਹਿਣਾ ਵੀ ਸ- ਸੁਧਾਰ ਲਓ ਕੰਮ, ਵਧੀਆ ਕਰ ਲਓ ਕੁਛ, ਹੈਂ, ਅੱਗੇ ਨੂੰ ਸੁਧਾਰ ਆ ਜੇ ਕੁਛ।
ਆਊਗਾ, ਆਇਆ ਹੀ ਪਿਆ ਇਹਨਾਂ ਨੂੰ ਤਾਂ ਸੁਧਾਰ।
ਹਾਂ, ਬਾਪੂ ਕਹਿੰਦਾ ਸਾਰਾ ਕੁਛ।
ਹਾਂ ਚੱਲ ਚੱਲ ਚੰਗਾ, ਮੈਂ ਤਾਂ ਜਾਣੀ ਆ, ਤੁਸੀਂ ਪੀ ਲਿਓ ਭਾਂਡੇ ਭੁੰਡੇ ਤੁਸੀਂ ਦੇ।
ਹਾਂ, ਬਾਪੂ ਐਡਾ ਮਾੜਾ ਹੋ
ਬੇਬੇ ਚਾਹ ਤਾਂ ਪਾ ਜਾ ਹੁਣ ਫਿਰ।
ਹਾਂ।
ਮੈਂ ਪਾ ਕੇ ਪੀ ਲਿਓ, ਪਰ ਮੈਂ ਤਾਂ ਥੱਕ ਗਈ, ਮੈਂ ਇੱਥੋਂ ਨਹੀਂ ਹੁੰਦੇ ਤੁਹਾਡੇ ਇਹੋ ਜਿਹੇ।
ਓਏ ਪਾ ਲੈ ਹੁਣ ਚਾਹ ਪਾਣ ਜੋਗਾ ਵੀ ਨਹੀਂ ਹੈ।
ਮੈਂ ਤਾਂ ਸਬਜ਼ੀ ਦਾ ਭੋਰਾ ਦੇਖਦੀ ਆ, ਜੇ ਹੋਈ ਤਾਂ ਤੋੜ ਕੇ ਲੈ ਜਾਨੀ ਆ।
ਜਾ ਏ ਬੇਬੇ, ਬਤਾਊਆਂ ਦੀ ਹੋਰੇ ਤੈਨੂੰ ਐ ਨਹੀਂ ਮੈਂ ਚਾਹ ਪਾ ਦਾਂ ਘੁੱਟ।
ਆਹੋ ਲੈ ਜੀ। ਉਹ ਕੋਈ ਨਹੀਂ, ਤੋੜ ਰਿਹਾ ਤੇ ਹੁਣ ਆਥਣੇ ਦਾਲ ਸਬਜ਼ੀ ਵੀ ਰੋਟੀ ਲਾਉਣੀ ਆ ਕੋਈ। ਹੈਂ, ਤੂੰ ਤਾਂ ਹੁਣ।
ਹਾਂ ਹਾਂ ਮਾਂ, ਠੀਕ ਹੈ, ਦੱਸਿਆ ਤਾਂ ਹੈਗਾ ਸੀ ਤੈਨੂੰ। ਲੈ ਤੈਨੂੰ ਪਤਾ ਨਹੀਂ, ਸਾਰਾ ਦਿਨ ਤਾਂ ਸਾਡੀ ਬੁੜੀ ਕੋਲ ਇੱਕ ਕੰਮ ਆ, ਮੇਰੇ ਕਾਮਲੇ ਨੂੰ ਸਾਕ ਕਰਾ ਦੋ, ਸਾਕ ਕਰਾ ਦੋ, ਫਲਾਨੇ ਨੂੰ ਕਹਿ ਦੇ, ਧਮਕੇ ਨੂੰ ਕਹਿ ਦੇ। ਮਾਂ ਤੂੰ ਫਿਕਰ ਨਾ ਕਰ, ਤੈਨੂੰ ਲੱਗਦਾ ਹੈ? ਹੂੰ ਇਹ ਤਾਂ ਕੱਲ ਨੂੰ ਕੁਝ ਹੋਰ ਵੀ ਕਹਿਣਗੇ, ਪਰ ਤੈਨੂੰ ਵੀ ਪਤਾ ਮਾਂ, ਇਹ ਕਰਾ ਕੇ ਤਾਂ ਦਿਖਾਵੇ। ਕੋਈ ਨਹੀਂ ਕੋਈ ਨਹੀਂ, ਤੂੰ ਕਾਹਨੂੰ ਫਿਕਰ ਕਰਦੀ ਆ, ਜਿੰਨਾ ਟਾਈਮ ਮੈਂ ਬੈਠੀ ਆ। ਉਹ ਨਹੀਂ ਨਹੀਂ ਮਾਂ, ਇਹੋ ਜਿਹੀ ਗੱਲ ਨਹੀਂ, ਤੈਨੂੰ ਵੀ ਪਤਾ ਹੈ ਨਾ, ਜੇ ਕਮਲੇ ਨੂੰ ਰਿਸ਼ਤਾ ਕਰਾਤਾ ਸਾਡੇ ਪੱਲੇ ਕੀ ਆਊ ਭਲਾ?